ਮੈਂ ਤੇ ਗਈ ਹਾਂ ਰਮਨ ਵੱਲ ਵੀ ਰਮਨ ਉਹ ਤੇ ਮੰਨਦੇ ਨਹੀਂ ਕਿ ਹੁਣ ਕਿੱਦਾਂ ਕਰਾਂ। ਰਮਨ ਆਂਦੀ ਕੋਈ ਗੱਲ ਨਹੀਂ, ਮੈਂ ਵੀ ਵੇਖ ਸਮਝਾ ਕੇ ਵੇਖ ਲੈਣੀ ਇੱਕ ਵਾਰਾਂ ਵੀ ਮੰਨਦੇ ਕਿਉਂ ਨਹੀਂ ਗੇ, ਇਹਨਾਂ ਦੇ ਸੁੱਖ ਵਾਸਤੇ ਡਏ ਅਸੀਂ ਕਹਿਣ, ਅਸੀਂ ਕਿਹੜਾ ਇਹਨਾਂ ਦੇ ਮਾੜੇ ਵਾਸਤੇ ਸੋਚਣ ਡਏ ਆਂ। ਤੇ ਪਰ ਇਹ ਆ ਵੀ ਜੇ ਤੇ ਮੰਨ ਲੈਣਗੇ ਤੇ ਚੰਗੇ ਰਹਿ ਜਾਣਗੇ, ਨਾ ਮੰਨਣਗੇ ਤਾਂ ਆਪੇ ਪਛਤਾਉਣਗੇ। ਹੁਣ ਮੇਰੇ ਕੋਲ ਤਾਂ ਕੁਛ ਹੁੰਦਾ ਨਹੀਂ, ਪਕਾਉਣ ਤੇ ਖਾਣ ਫਿਰ ਇਹਨਾਂ ਦੀ ਮਰਜ਼ੀ, ਜਿੱਦਾਂ ਮਰਜ਼ੀ ਕਰ ਲੈਣ, ਫਿਰ ਮੈਂ ਕੀ ਕਰ ਸਕਦੀ ਹਾਂ। ਮੈਂ ਤੇ ਜਿੰਨੇ ਜੋਗੀ ਹੈਗੀ ਹਾਂ ਕਰ ਦਿੱਤਾ।
ਕਿੱਥੇ ਗਏ ਸੀ?
ਮੈਂ ਕਿੱਥੇ ਜਾਣਾ ਹੈ ਭਰਾ, ਮੈਂ ਬੀਪੀ ਚੈੱਕ ਕਰਾਉਣ ਗਈ ਹਾਂ।
ਉਹ ਮੈਨੂੰ ਪਤਾ ਸੀ ਕਿੱਥੇ ਗਏ ਸੀਗੇ।
ਹੂੰ।
ਚਾਚੀ ਵੱਲ ਗਏ ਨਾ ਤੁਸੀਂ?
ਚਾਚੀ ਵੱਲ ਵੀ ਗਈ ਹਾਂ ਉੱਦਾਂ ਮੈਂ ਮਿੰਟ ਦੀ ਮਿੰਟ, ਪਰ ਬੀਪੀ ਵੀ ਚੈੱਕ ਕਰਾਉਣ ਗਈ ਹਾਂ।
ਅੱਛਾ। ਅੱਛਾ।
ਹੂੰ। ਕਿਉਂ?
ਕੀਤੀ ਸੀ ਕੀਤੀ ਸੀ ਗੱਲ ਮੇਰੇ ਨਾਲ ਚਾਚੀ ਨੇ।
ਹੂੰ।
ਸਾਰੀ ਗੱਲਬਾਤ ਜੋ ਵੀ ਹੈਗੀ ਆ,
ਅੱਛਾ।
ਵੀ ਕੀ ਆ ਤੇ ਕੀ ਨਹੀਂ ਸਾਰਾ ਕੁਝ।
ਹੂੰ।
ਗੱਲ ਵਾ ਇਦਾਂ ਵੀ ਜੋ ਤੁਸੀਂ ਕਰਨਾ ਕਰ ਲਓ।
ਹੂੰ। ਅੱਛਾ।
ਠੀਕ ਆ ਨਾ?
ਹੂੰ।
ਮੈਨੂੰ ਨਹੀਂ ਜੇ ਕੋਈ ਇਤਰਾਜ਼ ਹੁਣ ਗੱਲ 'ਚ।
ਅੱਛਾ।
ਪਰ ਇੱਕ ਗੱਲ ਹੈਗੀ ਜੇ ਵੀ ਜੇ ਉਹ ਕਵੇ ਨਾ ਆ ਕੇ ਮੈਨੂੰ ਮਾਂ ਕਹਿਣ, ਤੇ ਉਹ ਨਹੀਂ ਜੀ ਗੱਲ ਬਣਨੀ।
ਮਾਂ ਤੇ ਪੁੱਤ ਕਹਿਣਾ ਹੀ ਪੈਣਾ, ਜਿਹਨੇ ਆਉਣਾ ਵਾ ਉਹਨੂੰ ਤਾਂ ਕਹਿਣਾ ਹੀ ਪੈਣਾ, ਕਿੱਦਾਂ ਕਵਾਓਗੇ ਉਹਨੂੰ, ਕਿੱਦਾਂ ਬੁਲਾਓਗੇ, ਕੀ ਕਹੋਗੇ?
ਠੀਕ ਵਾ ਨਾ? ਠੀਕ ਆ ਨਾ? ਕੌਣ ਬਣਾਉਣਾ ਵੀ ਹੈ ਨਹੀਂ ਆਪਾਂ।
ਤੇ ਫਿਰ
ਰੋਟੀ ਪਾਣੀ ਦਾ ਮਤਲਬ ਜੇ ਉਹ ਤੇ ਦੇਣਾ ਲਾ ਕੇ ਦੇ ਦੇ ਤੇ ਮਰਜ਼ੀ ਆ, ਠੀਕ ਆ ਨਾ? ਬਸ।
ਚਲੋ ਰੋਟੀ ਪਾਣੀ ਤੇ ਲਾ ਕੇ ਦਊਗੀ ਤੁਹਾਨੂੰ, ਪਰ ਤੁਸੀਂ ਵੀ ਪੁੱਤ ਮਾੜਾ ਮੋਟਾ ਉਹਨੂੰ ਕੋਈ ਕਵਾਓਗੇ, ਉਹਦੇ ਨੂੰ ਮੰਗੋਗੇ ਉਹਦੇ ਕੋਲ ਚੀਜ਼ ਤੇ ਤੁਹਾਨੂੰ ਨਾ ਦੇਗੀ ਤੇ ਫੇਰ ਗੱਲ ਵਾ।
ਹਾਂ। ਉਹ ਕੋਈ ਨਹੀਂ, ਮਾੜਾ ਮੋਟਾ ਕਵਾ ਲਿਆ ਕਰਾਂਗੇ, ਪਰ ਜੇ ਤੁਸੀਂ ਕਹੋ ਨਾ ਉਹਨੂੰ ਮਾਂ ਕਹਿਣਾ ਵਾ, ਤੇ ਉਹ ਨਹੀਂ ਜੇ ਆਪਾਂ ਕਹਿਣਾ, ਸਿੱਧੀ ਜਿਹੜੀ ਗੱਲ ਵਾ। ਠੀਕ ਵਾ ਨਾ? ਤੇ ਉਸ ਹਿਸਾਬ ਨਾਲ ਲਿਆਓ ਕੋਈ ਕਿਹੜਾ ਘਰ ਸਾਰਾ ਬੰਨ ਕੇ ਰੱਖੇ, ਉਹ ਨਾ ਹੋਵੇ ਵੀ ਹੁੰਦਾ ਖੇਰੂ ਖੇਰੂ ਕੰਮ ਹੋ ਜੇ ਸਾਰਾ ਹੀ।
ਉਹ ਤਾਂ ਆਪ ਤੇ ਇਹੋ ਹੀ ਸੋਚਣਾ ਵਾ ਘਰ ਵਾਸਤੇ ਹੀ ਵੀ ਚਲੋ ਸਾਰੇ ਘਰ ਨੂੰ ਪਰਿਵਾਰ ਨੂੰ ਇਕੱਠਿਆਂ ਕਰਕੇ ਰੱਖੇ ਤੇ ਸਾਰੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝੇ। ਅਸੀਂ ਤੇ ਇਹੋ ਸੋਚ ਕੇ ਲਿਆਉਣੀ ਆ, ਅਸੀਂ ਇਹ ਥੋੜਾ ਸੋਚਣਾ ਵੀ ਖੇਰੂ ਖੇਰੂ ਕਰਦੇ ਆਉਂਦਿਆਂ ਹੀ।
ਆਹੋ। ਚਾਚੀ ਕਹਿੰਦੀ ਮੇਰੇ ਰਿਸ਼ਤੇਦਾਰਾਂ 'ਚ ਵਾ, ਤੇ ਮੈਂ ਚਾਚੀ ਕੱਲ ਨੂੰ ਜਵਾਬ ਵੀ ਤੂੰ ਦੇਣਾ ਜੇ ਕਦੇ ਗੱਲਬਾਤ ਹੋ ਗਈ ਕੋਈ ਤੇ।
ਆਹੋ, ਇਹ ਗੱਲ ਤੇ ਮੈਂ ਉਹਨੂੰ ਕਹੀ ਆ ਵੀ ਤੇਰੀ ਪੁੱਤ ਜ਼ਿੰਮੇਵਾਰੀ ਆ, ਤੇਰੇ ਰਿਸ਼ਤੇਦਾਰਾਂ ਚੋਂ ਆਉਣੀ ਆ, ਤੂੰ ਹੀ ਕੋਈ ਗੱਲਬਾਤ ਹੋਏਗੀ ਤੂੰ ਹੀ ਉਹਨੂੰ ਸਮਝਾਉਣਾ, ਤੂੰ ਹੀ ਕਰਨਾ ਵਾ ਵੀ ਇਹ ਬੱਚੇ ਤੂੰ ਆਪਣੇ ਬੱਚੇ ਸਮਝਣੇ ਆ।
ਨਾ ਵੀ ਤੂੰ ਜ਼ਿੰਮੇਵਾਰੀ ਸਾਰੀ ਤੇਰੀ ਉਹ ਵਿੱਚ। ਆਹ।
ਜੇ ਤੂੰ ਆਖੇ ਵੀ ਮੈਂ ਵਿਤਕਰਾ ਕਰਾਂ ਤੇ ਉਹ ਨਹੀਂ ਉਹ ਕੰਮ ਚੱਲਣਾ। ਇਹ ਗੱਲਾਂ ਮੈਂ ਉਹਨੂੰ ਕਿਹਾ ਪਹਿਲੋਂ ਹੀ ਉਹਨੂੰ ਦੱਸ ਦੀ ਕੱਲ੍ਹ ਨੂੰ ਜਿਹੜੀਆਂ ਕਰਨੀਆਂ ਨੇ, ਹੈਨਾ।
ਨਾ ਸਹੀ ਗੱਲ ਹਾਂ।
ਤੇ ਉਹ ਆਂਦੀ ਆ ਵੀ ਕੋਈ ਨਹੀਂ, ਮੈਂ ਉਹਨੂੰ ਪਹਿਲੋਂ ਸਮਝਾ ਦੇਣੀਆਂ ਨੇ ਗੱਲਾਂ ਵੀ ਇਹ ਗੱਲਾਂ ਵੇਖ ਲੈ, ਜੇ ਤੂੰ ਵਿਤਕਰਾ ਕਰਨਾ ਤੇ ਫਿਰ ਅੱਜ ਹੀ ਦੱਸ ਦੇ, ਕੱਲ੍ਹ ਨੂੰ ਬੱਚਿਆਂ ਨਾਲ ਵਿਤਕਰਾ ਨਹੀਂ ਕਰਨ ਦੇਣਾ, ਅਸੀਂ ਰਲ ਮਿਲ ਕੇ ਰਹਿਣਾ ਵਾ, ਆਪਣੇ ਬੱਚੇ ਸਮਝ ਕੇ ਰਹਿਣਾ ਵਾ। ਉਹ ਆਂਦੀ ਚੰਗਾ ਕੋਈ ਨਹੀਂ ਮਾਤਾ ਤੂੰ ਫਿਕਰ ਨਾ ਕਰ। ਉਹ ਆਂਦੀ ਵੀ ਕੋਈ ਨਹੀਂ ਮੰਮੀ ਤੂੰ ਨਾ ਫਿਕਰ ਕਰ, ਮੈਂ ਸਭ ਕੁਛ ਸਮਝਾ ਕੇ ਲਿਆਵਾਂਗੀ ਉਹਨੂੰ, ਜੇ ਤੇ ਮੰਨੇਗੀ ਤਾਂ ਕਰਾਂਗੇ, ਨਾ ਮੰਨੇਗੀ ਤਾਂ ਅਸੀਂ ਨਾ ਕਰਾਂਗੇ, ਸਾਨੂੰ ਕੋਈ ਜ਼ਰੂਰੀ ਵੀ ਨਹੀਂ ਫਿਰ, ਠੀਕ ਆ ਨਾ।
ਉਹ ਚਲੋ ਤੁਸੀਂ ਸੋਚ ਵਿਚਾਰ ਕੇ ਨਾ ਜੋ ਤੁਹਾਡਾ ਦਿਲ ਦਾ ਫੈਸਲਾ ਹੋਊਗਾ ਸਲਾਹ ਕਰਕੇ ਤੁਸੀਂ ਕਰ ਲਿਓ ਆਪੇ, ਠੀਕ ਆ ਨਾ? ਬਾਕੀ ਹੁਣ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਚਲੋ ਪੁੱਤ ਅਸੀਂ ਤੁਹਾਡੇ ਫਾਇਦੇ ਵਾਸਤੇ ਹੀ ਡਏ ਆ ਕਰਨ, ਸੁੱਖ ਵਾਸਤੇ, ਹੋਰ ਸਾਨੂੰ ਕੀ ਲੋੜ ਪਈ ਆ। ਦੂਜੀ ਗੱਲ ਇਹ ਆ ਵੀ ਮੇਰੇ ਕੋਲ ਕੰਮ ਨਹੀਂ ਗਾ ਹੁੰਦਾ, ਹੁਣ ਨਹੀਂ ਸਵੇਰੇ ਕੋ ਸਵੇਰੇ ਉੱਠ ਕੇ ਠੰਡ ਦੇ ਵਿੱਚ ਮੇਰੇ ਕੋਲ ਕੋਈ ਕੰਮ ਹੁੰਦਾ, ਕੀ ਕਰਾਂ?
ਓਏ ਆਹੋ ਚਲੋ ਕੋਈ ਨਹੀਂ, ਜਿੱਦਾਂ ਤੁਹਾਡਾ।
ਰੋਟੀ ਵੀ ਪਕਾਉਣੀ, ਕੱਪੜਾ ਵੀ ਧੋਣਾ, ਸਭ ਕੁਛ ਕਰਨਾ, ਹੁਣ ਸਰੀਰ ਇੰਨਾ ਕੰਮ ਨਹੀਂ ਪੁੱਤ ਦਿੰਦਾ।
ਹਾਂਜੀ ਹਾਂਜੀ।
ਹਾਂ, ਨਹੀਂ ਤੇ ਕੋਈ ਗੱਲ ਹੀ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ ਰੈਸਟ ਤੇ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਤੀ ਆ ਹੁਣ ਤੇ ਗੌਰ ਕਰਿਓ।
ਹਾਂ ਠੀਕ ਆ, ਮੈਂ ਤਾਂ ਤੇਰੀ ਗੱਲ ਸੁਣ ਲਈ ਆ ਪੁੱਤ ਬੜੇ, ਹਾਂ ਸੁਣ ਲਈ ਬੜੇ ਧਿਆਨ ਨਾਲ।
ਤੇ ਹਾਂ। ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਸੋਚ ਲੈਂਦੇ ਆ ਇਹ ਵੀ ਗੱਲ।
ਹਾਂਜੀ ਹਾਂਜੀ, ਚਲੋ ਠੀਕ ਜੇ।
ਹਮ, ਚੰਗਾ ਪੁੱਤ, ਚਲੋ। ਉਹਨੂੰ ਪਹਿਲਾਂ ਹੀ ਪੁੱਛ ਲੈਣਾ, ਮੈਂ ਆਖਣਾ ਰਮਨ ਨੂੰ ਪਹਿਲਾਂ ਹੀ ਪੁੱਛ ਲਾ ਵੀ ਆਹ ਗੱਲ ਈ ਓ, ਜੇ ਬੱਚੇ ਸਮਝੇਗੀ ਤੇ ਉਹ ਤੈਨੂੰ ਮਾਂ ਸਮਝਣਗੇ, ਜੇ ਤੂੰ ਨਾ ਸਮਝਿਆ ਤੇ ਫਿਰ ਉਹਨਾਂ ਵੀ ਨਹੀਂ ਸਮਝਣਾ। ਤੇ ਪਹਿਲੋਂ ਸਾਨੂੰ ਦੱਸ ਦੇ ਜੋ ਤੂੰ ਕਰਨਾ, ਨਹੀਂ ਤੇ ਅਸੀਂ ਨਹੀਂ ਫਿਰ ਫਿਰ ਰਹਿਣ ਦਿੰਦੇ ਹਾਂ ਜੇ ਨਹੀਂ ਤੂੰ ਮੰਨਣਾ ਤੇ।
ਉਹ ਭਾ ਕੀ ਵੇਖੀ ਜਾਣ ਡਿਆ ਵਾ?
ਓਏ ਆ ਮਨਜਿੰਦਰ, ਵੇਖਣਾ ਕੀ ਆ, ਓਏ ਆਹੋ ਵੇਖਣ ਡਿਆ ਆ YouTube ਦੀ ਲੋਕੀ ਵੇਖਦੇ ਆ।
ਹਾਂ ਹਾਂ। ਅੱਛਾ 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 ਅੱਛਾ।
ਤੇ ਉਹ ਮੈਂ ਤੈਨੂੰ ਸੁਣਾ ਕੇ ਲਿਆਇਆ ਸੀ, ਬੜਾ ਲੇਟ ਆਇਆ ਵਾਂ।
ਉਹ ਲੇਟ ਯਾਰ ਕੀ ਤੈਨੂੰ ਪਤਾ ਵੀ ਉਹ ਲਾਲਪੁਰੇ ਨਾ, ਉਹ ਪਰਲੇ ਪਾਸੇ ਹਰਵੰਤ ਕੇ ਉਹਨਾਂ ਦੇ ਮੁੰਡੇ ਦਾ ਹੀ ਵਿਆਹ ਜਿਹਾ, ਤੇ ਉਹ ਆਇਆ ਸੀ ਕਾਰਡ ਕੂੜ ਜਿਹਾ, ਤੇ ਮੈਂ ਕਿਹਾ ਚੱਲ ਕਿਸੇ ਨੇ ਕਹਿਣਾ ਸ਼ਗਨ ਦੇਣ ਦਾ ਮਾਰਾ ਨਹੀਂ ਆਇਆ।
ਆਹੋ। ਅੱਛਾ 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 ਅੱਛਾ। ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਠੀਕ ਨੀ? ਆਹੋ, ਤੇ ਤੁਸੀਂ ਫੋਨ ਕਰਨ ਦੇ ਸੀ, ਦੱਸੋ।
ਉਹ ਦੱਸਣਾ ਮੈਂ ਕੀ ਆ, ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਹਾਂ, ਦੱਸੋ ਦੱਸੋ, ਸਲਾਹ ਕਾਹਦੀ ਕਰਨੀ ਆ?
ਸਲਾਹ ਇਹ ਆ ਵੀ ਬੱਚੇ ਆ ਤੇਰੇ, ਤੈਨੂੰ ਵੀ ਪਤਾ ਵਾ ਵੀ ਅਜੇ ਵਿਆਹ ਦੇ ਲਾਇਕ ਨਹੀਂ ਆ।
ਹਾਂ ਠੀਕ ਹੈ, ਹਾਂ ਹਾਂਜੀ ਹਾਂਜੀ।
ਠੀਕ ਆ ਕਿ ਨਹੀਂ? ਅਜੇ ਪੜ੍ਹਨ ਡੇ ਆ। ਤੇ ਮਾਤਾ ਵੀ ਆਪਣੀ ਬਜ਼ੁਰਗ ਆ, ਉਹ ਤੋਂ ਹੁਣ ਵਿਚਾਰੀ ਕੋਲ ਠੰਡ 'ਚ ਕੰਮ ਕੁੰਮ ਨਹੀਂ ਹੁੰਦਾ, ਗੋਡੇ ਉਹਦੇ ਕੰਮ ਨਹੀਂ ਕਰਦੇ।
ਹਾਂ। ਉਹ ਆਹੋ ਯਾਰ, ਦੱਸਾਂ ਹਾਲਾਤ ਤੇ ਆ ਇਸ ਤਰ੍ਹਾਂ ਦੇ ਹੀ। ਹੁਣ ਨਾ ਜੇ ਪਤਾ ਨਹੀਂ ਸੋਚ ਲੈਂਦੀ ਉਹ ਤੇ ਕਦੀ ਬੀ ਪੀ ਵੱਧ ਜਾਂਦਾ, ਕਦੀ ਘੱਟ ਜਾਂਦਾ। ਅਸੀਂ ਤੇ ਭਰਾ ਸਾਰੀ ਦਿਹਾੜੀ ਨਿਆਣੇ ਵੀ ਉਹਦੇ ਦੁਆਲੇ ਰਹਿੰਦੇ ਹੀ ਉਹ, ਤੇ ਤੇਰੇ ਹੁੰਦਿਆਂ ਰੋਟੀ ਪਾਣੀ ਮਾੜਾ ਮੋਟਾ ਚਲੋ ਕਿਸੇ ਵੇਲੇ ਜਾ ਕੇ ਰਮਨ ਪਕਾ ਪਕੂ ਦਿੰਦੀ ਆ, ਤੇ ਕਿਸੇ ਵੇਲੇ ਆਪਣੀਆਂ ਪਕਾਉਣੀਆਂ ਪੈਂਦੀਆਂ ਵਾ, ਤੇ ਉਹ ਇਸ ਤਰ੍ਹਾਂ ਹੈ ਵੀ ਮਾੜਾ ਲਾ ਕੇ ਖਲੋ ਖਲਾ ਕੇ ਚੱਲ ਇੰਨਾ ਵੀ ਹੱਥ ਫੜੱਥਾ ਪਵਾ ਕੇ ਤੇ ਆਪਣਾ ਕੰਮ ਸਾਰ ਲਈਦਾ ਵਾ।
ਉਹ ਤੈਨੂੰ ਹੁਣ ਇਹ ਗੱਲ ਦਾ ਪਤਾ ਵੀ। ਓਏ ਉਹ ਤੇ ਤੇਰੀ ਗੱਲ ਠੀਕ ਆ, ਤੇ ਮੈਂ ਤਾਂ ਹੀ ਕਹਿ ਸੱਦਿਆ ਸੀ ਤੈਨੂੰ ਵੀ ਇੱਦਾਂ ਕਰੀਏ ਵੀ ਕਿਤੇ ਮਾੜਾ ਮੋਟਾ ਵੇਖ ਲਾ।
ਹੂੰ। ਯਾਰ ਦੱਸਾਂ ਗੱਲ ਕੀ ਆ, ਗੱਲ ਤੇ ਇੱਕ ਹੈਗੀ ਆ ਤੁਹਾਡੀ ਵੀ ਮੈਂ ਸੁਣਨਾ ਸਾਰਿਆਂ ਦੀ, ਤੇ ਪਰ ਨਿਆਣੇ ਵੀ ਮੇਰੇ ਵਾਣ ਹੋਏ ਆ, ਤੇ ਮੈਂ ਹੁਣ ਇਹ ਕੰਮ ਕਰਦਾ ਚੰਗਾ ਲੱਗਦਾ?
ਓਏ ਉਹ ਤੇ ਤੇਰੀ ਗੱਲ ਠੀਕ ਆ, ਮੰਨ ਲਾ ਅੱਜ ਹੀ ਰਾਜਾ ਬਾਹਰ ਚਲ ਜਾਂਦਾ ਵਾ ਤੇ ਫਿਰ ਤੇਰੇ ਤੇ ਉਹਦੀ ਦੀ ਰੋਟੀ ਦਾ ਕੀ ਬਣੂਗਾ?
ਹੂੰ।
ਚੱਲ ਹੁਣ ਤੇ ਚੱਲ ਮਾਤਾ ਵੀ ਵੇਲੇ ਕੁ ਵੇਲੇ ਪਕਾ ਦਿੰਦੀ ਆ ਤੇ ਰਮਨ ਵੀ ਚਲ ਜਾਂਦੀ ਆ, ਤੇ ਜੇ ਕਦੇ ਉਹ ਮੰਜੇ ਤੇ ਪੈ ਗਈ ਨਾ ਤੇ ਰੋਟੀ ਦਾ ਬੁਰਾ ਔਖਾ ਹੋ ਜਾਣਾ ਤੁਹਾਡਾ।
ਓਏ ਆਹੋ ਗੱਲ। ਹੂੰ। ਆਹੋ। ਔਖਾ ਹੋ ਜਾਣਾ, ਇਹ ਤੇ ਗੱਲ ਹੈਗੀ ਆ। ਉਹ ਮੈਂ ਤੇ ਨਾ ਬੀਬੀ ਨੂੰ ਵੀ ਇੱਕ ਦਿਨ ਕਿਹਾ ਸੀ, ਮੈਂ ਕਿਹਾ ਮਾਤਾ ਮੇਰੀ ਸੁਣ ਲੈ ਗੱਲ, ਉਹ ਪਰਲੇ ਪਾਸੇ ਉਹ ਮੈਂ ਵੇਖਣਾ ਹੀ ਆ, ਉੱਥੇ ਵੀ ਦੂਜਾ ਕੋ ਵਿਆਹ ਹੋਇਆ ਮੁੰਡੇ ਦਾ,
ਤੇ ਹੂੰ। ਅੱਛਾ ਅੱਛਾ ਅੱਛਾ।
ਤੇ ਉਹ ਕਿਤੇ ਵੇਲੇ ਕੋਲੇ ਚਲੋ ਤੁਰਦੇ ਤੁਰਦੇ ਜਾਈਦਾ ਕਿਤੇ ਉੱਧਰ ਨੂੰ, ਤੇ ਉਹਦੇ ਬੜਾ ਰੌਲਾ ਖੱਪਾ ਉੱਥੇ ਪੈਂਦਾ, ਤੇ ਬੋਲਣ ਲੱਗਿਆ ਵਹਿੰਦੀ ਕੱਖ ਨਹੀਂ।
ਹੂੰ ਹੂੰ ਹੂੰ।
ਤੇ ਮੈਨੂੰ ਇਹ ਆ ਵੀ ਜੇ ਕਿਤੇ ਉਹੋ ਜਿਹੀ ਆ ਗਈ ਨਾ, ਅਸੀਂ ਤੇ ਸਾਰਾ ਟੱਬਰ ਬੱਝੇ ਮਰ ਜਾਂਗੇ।
ਓਏ ਉਹ ਓਏ ਯਾਰ, ਪੰਜੇ ਉਂਗਲਾਂ ਇੱਕੋ ਜਿਹੀਆਂ ਥੋੜ੍ਹੀਆਂ ਵਾ ਵੀ ਇੱਕ ਜਨਾਨੀ ਲੜਦੀ ਤਾਂ ਸਾਰੀਆਂ ਇੱਦਾਂ ਦੀਆਂ ਆਉਣੀਆਂ ਵਾ। ਉਹ ਨਾ ਰਮਨ ਦੇ ਹੈਗੇ ਆ ਉੱਥੇ ਰਿਸ਼ਤੇਦਾਰਾਂ 'ਚ, ਤੇ ਉਹ ਉਹਦਾ ਵੀ ਛੱਡ ਛਡਾ ਹੋਇਆ ਵਾ ਤੇ ਕੁੜੀ ਇੱਕ,
ਅੱਛਾ ਅੱਛਾ। ਚਲੋ ਕੋਈ ਨਹੀਂ।
ਤੇ ਉਹ ਮੈਨੂੰ ਕਹਿਣ ਡਈ ਵੀ ਤੁਸੀਂ ਕਰਿਓ ਗੱਲ ਵੀ ਜੇ ਮੰਨਦਾ ਤੇ ਫਿਰ ਅਸੀਂ ਰਿਸ਼ਤਾ ਕਰਾ ਦਿੰਦੇ ਹਾਂ।
ਗੱਲ ਯਾਰ ਰਿਸ਼ਤੇ ਦੀ ਇਸ ਤਰ੍ਹਾਂ ਹੀ ਆ ਵੀ ਮੇਰੀ ਗੱਲ ਸੁਣ ਲਾ, ਪਤਾ ਆਉਣ ਵਾਲੇ ਸਮੇਂ ਦਾ ਵੀ ਮੈਨੂੰ ਲੱਗਣ ਡਿਆ ਵਾ ਕੀ ਬਣਨਾ ਵਾ, ਠੀਕ ਨਹੀਂ?
ਓਏ ਆਹੋ, ਇਹ ਤੇ ਹੈ ਬਿਲਕੁਲ।
ਇਕੱਲੇ ਬੰਦੇ ਦੀ ਵੱਟੀ ਦੀ ਨਹੀਂ ਗੀ, ਠੀਕ ਨਹੀਂ?
ਹੂੰ।
ਇਹ ਆ ਵੀ ਨਾਲ ਬੀਬੀ ਨਾਲ ਲੈ ਕੇ ਨਾ ਤੇ ਨਾਲ ਦੋਵਾਂ ਨਿਆਣਿਆਂ ਨੂੰ ਭਰਾ ਮਾੜਾ ਮੋਟਾ ਸਮਝਾ ਲਾ, ਜੇ ਉਹ ਕਹਿਣਗੇ ਤੇ ਠੀਕ ਹੈ। ਮੈਂ ਹੁਣ ਆਪਣਾ ਵਿਆਹ ਕਰਕੇ ਆਪਣੇ ਘਰ ਥੋੜ੍ਹਾ ਕਪੱਤ ਪਾ ਲੈਣਾ ਵਾ।
ਉਹ ਪਹਿਲੋਂ ਮੈਂ ਤੇਰੀ ਸਲਾਹ ਲੈਣੀ ਸੀ, ਤਾਂ ਹੀ ਤੇ ਤੈਨੂੰ ਮੈਂ ਸੱਦਿਆ ਵਾ, ਤੇ ਚੱਲ ਮੁੜ ਕੇ ਮੈਂ ਮੁੰਡਿਆਂ ਨਾਲ ਵੀ ਕਰ ਲੂੰਗਾ ਗੱਲ।
ਸੁਖਜਿੰਦਰ ਸਿੰਘ, ਮੈਂ ਤੈਨੂੰ ਕਹਿਣ ਡਿਆ ਵੀ ਯਾਰ ਰਹਿਣ ਦੇ ਯਾਰ, ਹੈਂ ਨਾ ਨਾ ਮੈਂ ਆਖੜੇ ਪੈ।
ਮੈਂ ਉਹ ਰਹਿਣ ਦੀ ਗੱਲ ਕੋਈ ਨਹੀਂ ਆ, ਚਲੋ ਉਹ ਤਾਂ ਕੰਮ ਚੱਲਣ ਡਿਆ ਵਾ। ਜੇ ਮਾਈ ਅੱਜ ਕਿਤੇ ਮੰਜੇ ਤੇ ਪੈ ਗਈ ਨਾ ਤੇ ਤੁਹਾਡਾ ਬੁਰਾ ਹਾਲ ਹੋ ਜਾਣਾ ਜੀ। ਇਹ ਤੁਹਾਨੂੰ ਮਾਤਾ ਨਾਲ ਮੰਨ ਲਾ ਹੁਣ ਰਮਨ ਵੀ ਕਿਤੇ ਪੇਕੇ ਚੱਲ ਜੇ ਤੇ ਰੋਟੀ ਕਿੱਥੋਂ ਖਾਣੀ ਹੈ ਤੁਸੀਂ?
ਆਹੋ ਆਹੋ, ਇਹ ਤੇ ਗੱਲ ਤੇਰੀ ਸਹੀ ਆ।
ਤੇ ਮੈਂ ਤਾਂ ਕਹਿੰਦਾ ਵਾਂ ਵੀ ਆਪਣਾ ਘਰ ਵਸਾ ਲਾ।
ਗੱਲ ਤੇ ਯਾਰ ਤੇਰੀ ਸਿਆਣੀ ਆ, ਪਰ ਨਾ ਜ਼ਮਾਨੇ ਵਾਲੇ ਵੇਖ ਕੇ ਲੱਗਦਾ ਮੈਨੂੰ ਡਰ, ਠੀਕ ਨਹੀਂ? ਤੇ ਚੱਲ
ਜੇ ਹੁਣ ਜ਼ਮਾਨੇ ਵੱਲ ਵੇਖੇਗਾ ਤੇ ਫਿਰ ਭੁੱਖੇ ਮਰੋਗੇ ਤਿੰਨੇ ਪਿਓ ਪੁੱਤ, ਫਿਰ ਹੋਰ ਕੀ ਆ। ਅਸੀਂ ਤੇ ਜਿੰਨੇ ਜੋਗੇ ਹੈਗੇ ਅਸੀਂ ਤੇ ਤੁਹਾਡੀ ਇਹੋ ਮਦਦ ਕਰ ਸਕਦੇ ਆ।
ਓਏ ਆਹੋ, ਇਹ ਤੇ ਹੈਗੀ ਗੱਲ ਤੁਹਾਡੀ ਸਿਆਣੀ ਆ।
ਤੇ ਚੱਲ ਜੇ ਉਹ ਕੁੜੀ ਨਾਲ ਲੈ ਵੀ ਆਊਗੀ ਤੇ ਜਵਾਨ ਹੋਊਗੀ ਤੇ ਕਦੇ ਵਿਆਹ ਵੂਹ ਦੇਵਾਂਗੇ।
ਉਹ ਚੱਲ ਯਾਰ, ਉਹਨੇ ਆਪਣੀ ਕਿਸਮਤ ਖਾਣੀ, ਇਹਨਾਂ ਨੇ ਆਪਣੀ ਖਾਣੀ, ਠੀਕ ਨਹੀਂ?
ਆਪਣੀ ਖਾਣੀ, ਹਾਂ।
ਗੱਲ ਤੇ ਆ ਵਾ, ਗੱਲ ਤੇ ਤੁਹਾਡੀ ਬੜੀ ਸਿਆਣੀ, ਪਰ ਗੱਲ ਨਾ ਵਿੱਚ ਵਿੱਚ ਮੈਨੂੰ ਕਿਸੇ ਵੇਲੇ ਨਾ ਇਹ ਹੁੰਦਾ ਵਾ ਵੀ ਯਾਰ ਕੰਮ ਸਾਰਾ ਕਿਤੇ ਕੀਤੀ ਕਤਰੀ ਖਰਾਬ ਨਾ ਕੰਮ ਹੋ ਜਾਏ ਯਾਰ।
ਹਾਂ। ਉਹ ਨਹੀਂ ਹੁੰਦਾ।
ਹੈਂ, ਬੱਚੇ ਵੀ ਸਿਆਣੇ ਆ, ਕੋਈ ਮੂੰਹ ਜ਼ੋਰ ਆ ਗਈ, ਕੋਈ ਬੀਬੀ ਨੂੰ ਗੱਲਾਂ ਕਰਿਆ ਕਰੂਗੀ, ਕੋਈ ਇਹਨੂੰ ਕਰਿਆ ਕਰੂਗੀ।
ਮੈਂ ਉਹ ਯਾਰ ਜਿਹਦਾ ਤੈਨੂੰ ਪਤਾ ਵੀ ਇਹ ਗੱਲ ਦਾ ਵੀ ਹੋਇਆ ਹੋਇਆ ਇਦਾਂ ਦਾ ਕੰਮ ਤੇ ਉਹ ਮੁੜ ਕੇ ਉਹ ਗੱਲ ਕਰਨ ਜੋਗੀ ਨਹੀਂ ਰਹਿੰਦੀ ਹੁੰਦੀ।
ਪਰ ਇੱਕ ਗੱਲ ਹੈਗੀ ਆ, ਬਲਜੀਤ ਵਰਗਾ ਇਨਸਾਨ ਨਹੀਂ ਦੁਨੀਆ 'ਤੇ ਮੁੜ ਕੇ ਜੰਮਣਾ।
ਆਹੋ, ਇਹ ਤੇ ਤੇਰੀ ਗੱਲ ਹੈ ਹੀ ਉਹ।
ਇਹ ਆ ਵੀ ਨਾ ਉਹ ਸਭ ਕੁਝ ਨਾਲ ਹੀ ਸਮੇਟ ਕੇ ਲੈ ਗਈ, ਤੇਰੇ ਹੁੰਦਾ ਥੋੜ੍ਹਾ ਇਲਾਜ ਲੂਜ ਕਰਾਇਆ, ਸਾਰੇ ਕੰਮ ਕੀਤੇ ਤੇ
ਨਹੀਂ, ਇਲਾਜ ਤਾਂ ਤੁਸੀਂ ਬੜਾ ਕਰਾਇਆ, ਪੈਸਾ ਤੇ ਬੜਾ ਲਾਇਆ ਵਾ, ਚਲੋ।
ਹੁਣ ਚਲੋ ਸਾਡੇ ਕਰਮਾਂ 'ਚ ਨਹੀਂ ਗਾੜੀ ਉਹਦਾ ਸੁੱਖ ਕਿਤੇ, ਗਾੜੀ ਇਹੋ ਹੀ ਵੇਖਣ ਜਾਚਣ ਦਾ ਟਾਈਮ ਹੀ।
ਹਾਂ, ਤੇ ਉਹ ਮਾਵਾਂ ਧੀਆਂ ਬੜੀਆਂ ਚੰਗੀਆਂ ਵਾ, ਤੇ ਅਸੀਂ ਜਦੋਂ ਜਾਈਏ ਨਾ ਮੈਂ ਸਹੁਰੇ ਤੇ ਉਹ ਕਹਿੰਦੇ ਕਿਤੇ ਵੇਖਿਓ ਮੁੰਡਾ।
ਉਹ ਮੇਰੀ ਗੱਲ ਸੁਣ, ਤੈਨੂੰ ਮੈਂ ਜਿਹੜੀ ਗੱਲ ਦੱਸੀ ਆ ਨਾ ਵੀ ਬੀਬੀ ਨੂੰ ਬੀਬੀ ਵੱਲ ਆਈ ਤੇ ਨਾਲ ਦੋਵਾਂ ਨਿਆਣਿਆਂ ਨੂੰ ਭਾਲੀ, ਹੋ ਸਕਦਾ ਵੀ ਤੁਹਾਡੇ ਕੋਈ ਗੱਲ ਦੇ ਵਿੱਚ ਕੋਈ ਗੱਲ ਪਾ ਕੇ ਤੇ ਕਰ ਲੈਣ।
ਹੂੰ। ਨਹੀਂ, ਮੈਂ ਤੇ ਮਨਜਿੰਦਰ ਪਹਿਲੋਂ ਤਾਂ ਹੀ ਤੈਨੂੰ ਸੱਦਿਆ ਵੀ ਆਹ ਗੱਲਬਾਤ ਹੀ ਉਹ ਵੀ ਕੁੜੀ ਉਹਦੀ ਹੈਗੀ ਜੇ, ਉਹ ਤੁਹਾਨੂੰ ਲਿਆਉਣੀ ਪੈਣੀ ਜੇ ਨਾਲ,
ਉਹ ਨਹੀਂ ਫਿਰ ਆਓ, ਉਹਨੇ ਵਿਚਾਰੀ ਨੇ ਮਾਂ ਦੇ ਨਾਲ ਹੀ ਆਉਣਾ ਵਾ, ਠੀਕ ਨਹੀਂ?
ਮਾਂ ਦੇ ਨਾਲ ਹੀ ਆਉਣਾ ਜੇ। ਤੇ ਇਹ ਆ ਵੀ ਰੋਟੀ ਪਾਣੀ ਤੁਹਾਡਾ ਪੱਕਣ ਲੱਗ ਪਊਗਾ ਤੇ ਜੇ ਕੋਈ ਗੱਲਬਾਤ ਕਰੂਗੇ ਤੇ ਅਸੀਂ ਜ਼ਿੰਮੇਵਾਰ।
ਉਹ ਯਾਰ ਮੈਨੂੰ ਕੁੜੀ ਦੀ ਕੋਈ ਤੰਗੀ ਨਹੀਂ ਯਾਰ, ਜਿੱਥੇ ਇਹ ਚਾਰ ਜੀ ਰੋਟੀ ਖਾਣ ਦੀ ਇੱਕ ਅੱਧਾ ਹੋਰ ਵੀ ਤੇ ਉੱਥੇ ਕਦੀ, ਠੀਕ ਨਹੀਂ?
ਉਹ ਆਹੋ, ਇਹ ਤੇ ਹੈ ਹੀ ਆ।
ਪਰ ਇਹ ਆ ਵੀ ਮੈਂ ਨਾ ਆਪਣੇ ਟੱਬਰ ਦੀ ਸਹਿਮਤੀ ਤੋਂ ਬਿਨਾਂ ਨਹੀਂ ਇਹ ਕੰਮ ਕਰ ਸਕਦਾ। ਇਹ ਆ ਵੀ ਤੁਸੀਂ ਉਹਨਾਂ ਨੂੰ ਪੁੱਛ ਲਿਓ ਕਿਸੇ ਵੇਲੇ ਵੇਲੇ ਕੋਲੇ ਆਣ ਕੇ ਨਿਆਣਿਆਂ ਨੂੰ, ਜਿਸ ਤਰ੍ਹਾਂ ਉਹ ਕਹਿਣਗੇ ਫਿਰ ਉਸ ਹਿਸਾਬ ਨਾਲ ਕਰ ਲਾਂਗੇ ਭਰਾ। ਮੈਂ ਤਾਂ ਹੁਣ ਇਹਨਾਂ ਦੇ ਸਿਰ 'ਤੇ ਹੀ ਆ।
ਨਹੀਂ ਜੇ ਉਹ ਉਹ ਤੇ ਹੈ ਵਾ ਉਹਨਾਂ ਦੇ ਸਿਰ ਤੇ ਹੀ ਆ, ਪਰ ਇਹ ਆ ਵੀ ਜੇ ਤੂੰ ਹੁਣ ਮਾੜੇ ਮੋਟੇ ਲੱਤ ਲਾਏਗਾ ਤੇ ਫਿਰ ਹੀ ਅਸੀਂ ਗੱਲ ਕਰਾਂਗੇ।
ਆਹੋ ਚਲੋ ਕੋਈ ਨਹੀਂ, ਮੈਂ ਵਿਚਾਰ ਕਰ ਲੈਂਦਾ ਵਾਂ, ਤੇ ਪਰ ਇਹ ਆ ਵੀ ਪਹਿਲੋਂ ਮੇਰੇ ਬੱਚਿਆਂ ਨੂੰ ਤੇ ਆਪਣੀ ਮੰਮਾ ਨੂੰ ਪੁੱਛ ਲਈਏ ਮਾਤਾ ਨੂੰ।
ਚੱਲ ਮਾਤਾ ਨਾਲ ਮੈਂ ਕਰ ਲੈਣਾ ਗੱਲ ਤੇ ਬੱਚਿਆਂ ਨਾਲ ਵੀ ਕਰ ਲੈਣਾ।
ਆਹੋ ਆਹ ਠੀਕ ਆ।
ਤੇ ਬਹਿ ਜਾ, ਚਾਹ ਨਹੀਂ ਪੀਣੀ?
ਨਹੀਂ ਨਹੀਂ, ਚਾਹ ਯਾਰ ਉੱਥੋਂ ਰੱਜੇ ਪਏ ਆ ਹੁਣ। ਹਾਂ ਰੋਟੀ ਨਹੀਂ ਨਹੀਂ ਰੋਟੀ ਪਾਣੀ ਖਾਧਾ ਸੀ, ਹੁਣ ਮੈਂ ਚੱਲ ਯਾਰ ਘਰ ਜਾ ਕੇ ਬਈ ਲੰਮੇ ਪੈਂਦੇ ਆ, ਨਿਆਣਿਆਂ ਦਾ ਵੇਖੀ ਚਾਚੀ ਜਾ ਕੇ।
ਮੈਂ ਕਹਿੰਦਾ ਬਹਿ ਜਾਂਦਾ ਦੋ ਮਿੰਟ। ਹੈਂ, ਚਲੋ ਚਲੋ ਵੇਖ ਲਾ।
ਆਹੋ ਚੰਗਾ।
ਚੰਗਾ। ਚੱਲ ਮਨਜਿੰਦਰ ਤੇ ਮੰਨ ਗਿਆ ਵਾ, ਇਹਨੂੰ ਦੱਸ ਵੀ ਦਿੱਤਾ ਵੀ ਕੁੜੀ ਉਹਦੀ ਹੈਗੀ ਆ ਤੇ ਆਹ ਗੱਲਬਾਤ ਹੀ ਉਹ।
ਮੰਨ ਤੇ ਗਿਆ। ਚੱਲ ਹੁਣ ਬੱਚਿਆਂ ਦੀ ਗੱਲ ਉਹਨਾਂ ਨੂੰ ਪੁੱਛ ਲੈਣਾ, ਲਾਗੇ ਮਾਤਾ ਨੂੰ ਬਿਠਾ ਲੂੰਗਾ, ਦੋਵਾਂ ਮੁੰਡਿਆਂ ਨੂੰ ਬਿਠਾਊਂਗਾ ਵੀ ਆਹ ਗੱਲਬਾਤ ਜੇ, ਤੇ ਜੇ ਮਾਈ ਚੜ੍ਹਾਈ ਕਿਤੇ ਕਰਕੇ ਤੇ ਰੋਟੀ ਤੇ ਤੁਸੀਂ ਔਖੇ ਹੋ ਜਾਣਾ ਵਾ। ਕਰਦਾ ਗੱਲ ਇਹਨਾਂ ਨਾਲ, ਬੱਚਿਆਂ ਨਾਲ।
ਚੱਲ ਸੀਪ ਗਿਆ ਈ ਉਹ ਸੂਟ, ਪ੍ਰੈਸ ਕਰਦੀ ਆ ਹੁਣ। ਕਿਤੇ ਨਾ ਕਿਤੇ ਜਾਣਾ ਆਉਣਾ ਤੇ ਪੈਂਦਾ ਹੀ ਆ। ਕੱਪੜੇ ਜਿੰਨੇ ਹੋਣ ਸਿਆਲ ਚ ਓਨੇ ਹੀ ਥੋੜੇ ਆ। ਕਦੇ ਦਾ ਨੂੰ ਦਿੱਤਾ ਸੀ, ਸੀਣ ਵਾਲੀਆਂ ਕਿਹੜੀਆਂ ਛੇਤੀ ਸੀ ਦਿੰਦੀਆਂ। ਉਹਨਾਂ ਨੂੰ ਹੁੰਦਾ ਵਾ ਵੀ ਬੜੀਆ ਰਸ਼ ਪਿਆ ਵਾ, ਹਜੇ ਦੋ ਦਿਨ ਖਲੋ ਜਾਓ, ਦੋ ਦਿਨ ਖਲੋ ਜਾਓ। ਚੱਲ।
ਰਮਨ ਕੀ ਵੇਖੀ ਜਾਣ ਡਈ ਹੈ?
ਵੇਖਣਾ ਕੀ ਆ, ਮੈਂ ਨਾ ਦਿੱਤਾ ਸੀ ਸੂਟ ਸੀਣੇ, ਉਹ ਲੈ ਕੇ ਆਈ ਆ।
ਅੱਛਾ ਅੱਛਾ ਅੱਛਾ।
ਤੇ ਉਹ ਮੈਂ ਪ੍ਰੈਸ ਮਾਰ ਕੇ ਰੱਖਦੀ, ਕਿਤੇ ਨਾ ਕਿਤੇ ਜਾਣਾ ਆਉਣਾ ਪੈਂਦਾ ਵਾ ਤੇ ਕੱਪੜਾ ਤੇ ਕੋਲ ਚਾਹੀਦਾ ਹੀ ਆ।
ਚੱਲ ਮੇਰੀ ਗੱਲ ਸੁਣ, ਮੈਂ ਸੱਦਿਆ ਸੀ ਮਨਜਿੰਦਰ ਨੂੰ ਘਰ।
ਹਾਂਜੀ। ਮੇਰੇ ਬਾਅਦ ਵਿੱਚ?
ਆਹੋ, ਤੂੰ ਚਲ ਗਈ ਸੂਟ ਲੈਣ ਤੇ ਉਹਨੂੰ ਮੈਂ ਕੀਤਾ ਸੀ ਫੋਨ, ਉਹ ਆਇਆ ਸੀ ਇੱਥੇ ਹੁਣ ਤੇ ਉਹਦੇ ਨਾਲ ਕੀਤੀ ਉਹਦੇ ਨਾਲ ਮੈਂ ਗੱਲਬਾਤ, ਤੇ ਕਹਿੰਦਾ ਨਹੀਂ ਯਾਰ ਨਿਆਣੇ ਸਿਆਣੇ ਹੋ ਗਏ ਆ, ਕੀ ਆਖਣਗੇ।
ਅੱਛਾ। ਹਾਂ। ਅੱਛਾ, ਕੀ ਆਂਦਾ?
ਮੈਂ ਕਿਹਾ ਆਖਣਾ ਕੀ ਆ, ਮਾਤਾ ਦਾ ਬੁਰਾ ਹਾਲ ਆ ਵਿਚਾਰੀ ਦਾ, ਜੇ ਉਹਨੂੰ ਕੋਈ ਅਟੈਕ ਹੋ ਗਿਆ ਜਾਂ ਕੋਈ ਗਾਂਹ ਪਿਛਾਂਹ ਚਲ ਗਈ ਤੇ ਫਿਰ ਰੋਟੀ ਪਾਣੀ ਕਿੱਥੋਂ ਖਾਣਾ ਵਾ।
ਗੱਲ ਤੇ ਰੋਟੀ ਪਾਣੀ ਦੀ ਆ ਨਾ, ਉਦਾਂ ਤੇ ਕੋਈ ਗੱਲ ਨਹੀਂ। ਤੇ ਜੇ ਨਿਆਣਿਆਂ ਦਾ ਵਿਆਹ ਕਰਦੇ ਪੰਜ ਛੇ ਸਾਲ ਤੇ ਲੰਘ ਹੀ ਜਾਣੇ ਆ। ਹੁਣ ਇਹਨਾਂ ਨੂੰ ਕਿਸੇ ਬੰਨੇ ਲਾਉਣਾ ਨਹੀਂ, ਬਾਹਰ ਅੰਦਰ ਨਹੀਂ ਘਲਾਉਣਾ।
ਓਏ ਆਹੋ, ਇਹ ਰਾਜਾ ਮੇਰਾ ਆਪ ਹਵਾਣੀ ਹੋਇਆ ਵਾ, ਉਹਨਾਂ ਨੇ ਮੰਨਣਾ ਨਹੀਂ ਆ। ਮੈਂ ਕਿਹਾ ਰਾਜਾ ਜੇ ਅੱਜ ਬਾਹਰ ਚਲ ਗਿਆ ਤੇ ਤੁਸੀਂ ਪਿਓ ਪੁੱਤ ਕਿੱਥੇ ਹੱਥ ਸਾੜਦੇ ਫਿਰੋਗੇ।
ਨਾਲੇ ਗੱਲ ਤੇ ਇਹ ਆ, ਮੰਨ ਲਓ ਕੱਲ ਨੂੰ ਇਹਨਾਂ ਦੇ ਵਿਆਹ ਹੋ ਵੀ ਜਾਂਦੀ ਆ, ਅਗਲਿਆਂ ਨੇ ਆਪਣੀਆਂ ਘਰ ਦੀਆਂ ਨਾਲ ਲੈ ਜਾਣੀਆਂ, ਇਹਦੇ ਵਾਸਤੇ ਔਖਾ ਹੋਣਾ ਵਾ, ਫੇਰ ਹੱਥ ਸੜਦਾ ਫਿਰੂਗਾ ਰੋਜ਼ ਰੋਜ਼ ਹੁਣ ਕੌਣ ਪਕਾ ਕੇ ਦਊ?
ਉਹ ਪਤਾ ਨਹੀਂ ਕਿਹਦੀ ਗੱਲ ਦੱਸਣ ਡਿਆ ਸੀ ਯਾਰ, ਉਹਦਾ ਦੂਜਾ ਵਿਆਹ ਹੋਇਆ ਵਾ, ਉਹਨਾਂ ਦੇ ਘਰੋਂ ਤਾਂ ਕਪੱਤ ਨਹੀਂ ਮੁੱਕਦਾ। ਮੈਂ ਕਿਹਾ ਹੁਣ ਪੰਜੇ ਉਂਗਲਾਂ ਇੱਕੋ ਜਿਹੀਆਂ ਥੋੜ੍ਹੀਆਂ, ਜੇ ਉਹ ਕਪੱਤ ਕਰਦੀ ਤੇ ਇਹਨੇ ਵੀ ਕਪੱਤ ਕਰਨਾ।
ਮੈਂ ਤੇ ਨਾ ਰਾਜਾ ਮੇਰੇ ਕੋਲ ਵੀ ਆਇਆ ਸੀ ਤੇ ਮੈਂ ਉਹਨੂੰ ਕਿਹਾ ਸੀਗਾ, ਆਂਦਾ ਚਾਚੀ ਤੁਸੀਂ ਆਹ ਗੱਲਾਂ ਕਰਨ ਡਏ ਸੀ ਦਾਦੀ ਨਾਲ, ਮੈਨੂੰ ਚੰਗਾ ਨਹੀਂ ਲੱਗਾ।
ਅੱਛਾ।
ਮੈਂ ਕਿਹਾ ਵੀ ਪੁੱਤ ਮੈਂ ਵਿੱਚੋਂ ਖਾਣਾ ਥੋੜਾ ਵਾ ਕੁਝ, ਤੁਹਾਡੇ ਫਾਇਦੇ ਕਰਕੇ ਕਰਨ ਡਈ ਆ। ਡੱਬੀ ਵਰਗਾ ਘਰ ਬਣਿਆ ਵਾ, ਜੇ ਆਊਗੀ ਸਾਫ਼ ਸਫਾਈ ਕਰੂਗੀ, ਤੁਹਾਨੂੰ ਰੋਟੀ ਪਾਣੀ ਪਕਾ ਕੇ ਦਊਗੀ, ਲੀੜਾ ਕੱਪੜਾ ਧੋਊਗੀ ਤੁਹਾਡਾ।
ਆਹੋ।
ਦੂਜੀ ਗੱਲ ਇਹ, ਮੈਂ ਕਿਹਾ ਹੈਗੀ ਆ ਮੇਰੇ ਰਿਸ਼ਤੇਦਾਰਾਂ ਚੋਂ, ਜੇ ਕੱਲ ਨੂੰ ਤੁਹਾਡਾ ਰੋਟੀ ਪਾਣੀ ਨਾ ਪਕਾਊ, ਤੁਹਾਡੀ ਗੱਲ ਨਾ ਮੰਨੂ, ਤੇ ਮੈਂ ਕਿਹਾ ਮੈਂ ਉਹਨੂੰ ਪੁੱਛਣ ਵਾਲੀ ਬਣੂੰਗੀ।
ਓਏ ਹਾਂ ਗੱਲ ਤੇ ਮੈਂ ਵੀ ਉਹਨੂੰ ਦੱਸੀ ਆ, ਮੈਂ ਕਿਹਾ ਵੀ ਰਮਨ ਦੇ ਰਿਸ਼ਤੇਦਾਰਾਂ 'ਚ ਵਾ ਤੇ ਉਹ ਏਦਾਂ ਛੱਡ ਛਡਾ ਹੋਇਆ ਤੇ ਕੁੜੀ ਆ ਨਾਲ, ਉਹ ਤੁਹਾਨੂੰ ਰੱਖਣੀ ਪਊਗੀ।
ਆਹੋ। ਅੱਛਾ। ਹਾਂ।
ਚੱਲ ਕਹਿੰਦਾ ਉਹ ਤੇ ਕੋਈ ਗੱਲ ਨਹੀਂ, ਜਿੱਥੇ ਇੰਨੇ ਜੀਆਂ ਰੋਟੀ ਖਾਣਾ ਤੇ ਕੁੜੀ ਵੀ ਖਾਈ ਜਾਊਗੀ।
ਕੁੜੀ ਦਾ ਵਿਚਾਰੀ ਦਾ ਕਾਹਦਾ ਭਾਰ ਵਾ, ਵਿਆਹ ਕਰਤਾ ਤੇ ਉਹਨੇ ਆਪਣੇ ਘਰ ਚਲ ਜਾਣਾ ਵਾ।
ਉਹ ਦੱਸੀ ਹਾਂ ਗੱਲ ਉਹਨੂੰ, ਮੈਂ ਕਿਹਾ ਵਿਆਹੁਣੀ ਪੈਣੀ ਉਹ। ਤੇ ਕਹਿੰਦਾ ਨਹੀਂ ਕੋਈ ਗੱਲ ਨਹੀਂ ਆ ਯਾਰ, ਇਦਾਂ ਦੀ ਤੇ ਨਹੀਂ ਗੱਲ ਕੋਈ ਵੀ, ਪਰ ਇਹ ਆ ਵੀ ਉਹ ਤਾਂ ਮੰਨ ਗਿਆ ਵਾ, ਕਹਿੰਦਾ ਵੀ ਚੱਲ ਮੇਰੇ ਵੱਲੋਂ ਤੇ ਕੋਈ ਗੱਲ ਨਹੀਂ, ਹਾਂ ਵਾ ਤੇ ਪਰ ਨਿਆਣਿਆਂ ਨੂੰ ਇੱਕ ਵਾਰੀ ਪੁੱਛਣਾ ਪੈਣਾ ਹੀ ਤੇ ਮਾਤਾ ਨੂੰ।
ਤੇ ਤੁਸੀਂ ਮਨਾਉਣਾ ਸੀ ਵੀ ਕੋਈ ਗੱਲ ਨਹੀਂ। ਹਾਂ।
ਮੈਂ ਕਿਹਾ ਚੱਲ ਮਾਤਾ ਨਾਲ ਵੀ ਕਰ ਲੈਣਾ।
ਮਾਤਾ ਦੇ ਵਿਚਾਰੀ ਨਾ ਤੁਹਾਨੂੰ ਕੀ ਦੱਸਾਂ ਵੀ ਇਹਨਾਂ ਤੋਂ ਚੋਰੀ ਮੇਰੇ ਵੱਲ ਆਈ ਸੀ, ਕਿਤੇ ਮੁੰਡੇ ਦੋਵੇਂ ਨਹੀਂ ਮੰਨਦੇ ਹੁਣੇ, ਤੇ ਮੈਨੂੰ ਆਂਦੇ ਵੀ ਮੁੰਡੇ ਨਹੀਂ ਉਹ ਮੰਨਦੇ ਤੇ ਤੂੰ ਹੁਣ ਮਨਾ।
ਅੱਛਾ ਅੱਛਾ ਅੱਛਾ
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਉਹ ਗਈ ਤੇ ਮੁੜ ਕੇ ਆ ਗਿਆ ਰਾਜਾ ਮੇਰੇ ਕੋਲ, ਉਹ ਮੈਨੂੰ ਕਹਿਣ ਡਿਆ ਪਿਆ ਚਾਚੀ ਤੁਸੀਂ ਆਹ ਗੱਲਾਂ ਕਰਨ ਦੇ ਚੰਗੀਆਂ ਨਹੀਂ ਲੱਗਦੀਆਂ।
ਅੱਛਾ।
ਫਿਰ ਮੈਂ ਉਹਨੂੰ ਸਮਝਾਇਆ ਤੇ ਫਿਰ ਕਹਿੰਦਾ ਤਾਂ ਹੈਗਾ ਸੀ ਵੀ ਘਰ ਬਹਿ ਕੇ ਅਸੀਂ ਸਾਰੇ ਜਾਣੇ ਸਲਾਹ ਕਰ ਲਾਂਗੇ, ਹੁਣ ਕੋਈ ਨਹੀਂ ਮੈਂ ਜਾਊਂਗੀ ਤੇ ਪੁੱਛੂੰਗੀ।
ਜਾਂ ਤੂੰ ਪੁੱਛ ਲਾ ਤੇ ਜਾਂ ਫਿਰ ਮੈਂ ਪੁੱਛ ਆਉਣਾ।
ਦੋਵੇਂ ਇਹ ਤੇ ਮੰਨਦਾ ਵਾ।
ਉਦਾਂ ਇਹ ਮੰਨ ਗਿਆ ਵਾ ਨਾ? ਜੇ ਇਹ ਮੰਨ ਗਿਆ ਵਾ ਨਾ ਤੇ ਕੋਈ ਗੱਲ ਨਹੀਂ, ਮੈਂ ਫਿਰ ਉਹਨਾਂ ਨੂੰ ਫੋਨ ਕਰ ਲੈਣੀ ਆ। ਮੈਂ ਭਾਬੀ ਕੋ ਨੰਬਰ ਲਿਆ ਸੀਗਾ ਤੇ ਮੈਂ ਫੋਨ ਕਰਕੇ ਪੁੱਛ ਲੈਣੀ ਆ ਵੀ ਇਹ ਆ ਵੀ ਰੋਟੀ ਪਾਣੀ ਇੱਥੇ ਪਕਾਉਣਾ ਪੈਣਾ ਵਾ, ਹੋਰ ਤੰਗੀ ਕਿਸੇ ਗੱਲ ਦੀ ਨਹੀਂ, ਲੀੜਾ ਕੱਪੜਾ ਖਾਣ ਪੀਣ ਨੂੰ ਸਭ ਕੁਝ ਮਿਲੂਗਾ ਤੇ ਕੰਮ ਤੇ ਹੁਣ ਘਰਾਂ 'ਚ ਕਰਨਾ ਹੀ ਪੈਂਦਾ ਵਾ।
ਅੱਛਾ। ਆਹੋ। ਨਹੀਂ, ਕੰਮ ਕਰਕੇ ਤੇ ਉਹਨਾਂ ਲਿਆਉਣਾ ਵਾ ਵਿਚਾਰਿਆਂ ਨੇ।
ਆਹੋ, ਉਹ ਗੱਲ ਮੈਂ ਵੀ ਪਹਿਲਾਂ ਕਰ ਲੈਣੀ ਆ ਵੀ ਇਹ ਨਾ ਹੋਵੇ ਵੀ ਕੱਲ ਨੂੰ ਤੂੰ ਮੰਜੇ ਤੇ ਬਹਿ ਜੇ ਤੇ ਕਵੇਂ ਵੀ ਮਾਤਾ ਹੁਣ ਮੈਨੂੰ ਪਕਾ ਕੇ ਦੇਵੇ, ਜਾਂ ਨਿਆਣਿਆਂ ਨੂੰ ਕਵੇਂ ਵੀ ਭਾਂਡੇ ਪਏ ਤੇ ਤੁਸੀਂ ਮਾਂਜੋ, ਇਹ ਨੀ ਉਹ ਕੰਮ ਹੋਣਾ।
ਮਾਤਾ ਦੇ ਵਿਚਾਰੀ ਦੇ ਅੱਗੇ ਹੱਡ ਦੁਖਦੇ ਆ, ਉਹ ਤੇ ਗੋਡੇ ਘਸੀੜ ਘਸੀੜ ਤੁਰਦੀ ਆ ਵਿਚਾਰੀ।
ਤਾਂ ਹੀ ਤੇ ਮੈਂ ਕਿਹਾ ਵਾ ਵੀ ਉਹਨਾਂ ਪਹਿਲਾਂ ਫੋਨ ਤੇ ਗੱਲ ਕਰ ਲੈਣੀ ਆ, ਜਾਣ ਦਾ ਤੇ ਤਾਂ ਹੀ ਫਾਇਦਾ ਵਾ ਨਾ, ਮੈਂ ਚੱਲ ਜਾ, ਅਗਲੀ ਮੰਨੇ ਨਾ, ਮੈਂ ਵੀ ਦਿਹਾੜੀ ਬੰਨੇ ਲਾ ਕੇ ਆ ਜਾ।
ਨਹੀਂ ਨਹੀਂ, ਤੂੰ ਫੋਨ ਤੇ ਉਹਦੇ ਨਾਲ ਕਰ ਗੱਲ ਵੀ ਆਹ ਗੱਲਬਾਤ ਵਾ, ਵੀ ਜੇ ਤੇ ਤੈਨੂੰ ਮਨਜ਼ੂਰ ਵਾ ਤੇ ਠੀਕ ਆ, ਜੇ ਨਹੀਂ ਤੇ ਫਿਰ ਅਸੀਂ ਗੱਲ ਰਹਿਣ ਦਈਏ।
ਚਲੋ ਇਦਾਂ ਹੀ ਕਰਦੀ ਆ, ਮੈਂ ਫੋਨ ਕਰਕੇ ਪੁੱਛ ਲੈਣੀ ਆ ਪਹਿਲਾਂ, ਮੈਨੂੰ ਇੱਧਰੋਂ ਹੀ ਵੀ ਹਾਂ ਹੋ ਜੇ ਤੇ ਫੇਰ ਕਰੂੰਗੀ ਫੋਨ।
ਉਹ ਹਾਂ, ਇਧਰੋਂ ਇਹ ਤੇ ਕਰ ਗਿਆ ਵਾ, ਪਰ ਹੁਣ ਬੱਚਿਆਂ ਨੂੰ ਪੁੱਛਣਾ ਪੈਣਾ ਵਾ।
ਕੋਈ ਗੱਲ ਨਹੀਂ, ਉਦਣ ਆਇਆ ਸੀ ਤੇ ਉਹ ਵੀ ਮੰਨਦਾ ਸੀ ਮੁੰਡਾ, ਜਦੋਂ ਸਮਝਾਇਆ ਸੀ ਤੇ ਸਮਝ ਹੀ ਗਿਆ ਸੀਗਾ।
ਅੱਛਾ।
ਕੀ ਕਹਿਣਾ ਉਹਨਾਂ ਨੇ, ਉਹਨਾਂ ਨੂੰ ਵੀ ਪਤਾ ਵਾ ਸਕੂਲੋਂ ਆਣ ਕੇ ਜੇ ਦਾਦੀ ਕੋ ਨਾ ਉੱਠਿਆ ਗਿਆ ਤੇ ਫੇਰ ਆਪੇ ਪਕਾਉਣੀਆਂ ਪੈਣੀਆਂ।
ਆਹੋ, ਇਹ ਤਾਂ ਹੈ ਹੀ ਆ, ਪਰ ਇਹ ਕਰੀ ਤੂੰ ਉਧਰੋਂ ਕੁੜੀ ਨੂੰ ਵੀ ਪੁੱਛ ਲਾ।
ਕੋਈ ਗੱਲ ਨਹੀਂ, ਮੈਂ ਨਾ ਫੋਨ ਮੇਰੇ ਲਾਗੇ ਹੀ ਪਿਆ, ਮੈਂ ਕਰਦੀ ਆ ਫੋਨ ਤੇ ਕੋਈ ਨੀ ਉਹਨੂੰ
ਕਰਕੇ ਗੱਲਬਾਤ ਉਹਨੂੰ ਸਾਰੀ ਦੱਸਦੀ ਵੀ ਇਦਾਂ ਦੋ ਮੁੰਡੇ ਹੀ ਉਹ ਤੇ ਮਾਤਾ ਹੀ ਉਹ, ਠੀਕ ਆ ਕਿ ਨਹੀਂ?
ਆਪ ਹੀ ਰੋਟੀ ਪਾਣੀ ਚੌਵਾਂ ਜਾਣਿਆਂ ਦਾ ਪਕਾਉਣਾ ਪੈਣਾ ਵਾ ਤੇ ਇਹਨੂੰ ਗੱਲ ਕਾਹਦੀ ਆ ਵੀ ਟੱਬਰ ਹੀ ਲਾ ਲਾ ਵੀ ਹੁਣ ਜੇ ਆਉਣਾ ਵਾ ਤੇ ਤੇਰਾ ਟੱਬਰ ਹੀ ਆ ਉਹ।
ਆਹੋ, ਬਸ ਬਸ। ਤੇ ਬਾਕੀ ਕੁੜੀ ਵੱਲੋਂ ਆਖੀ ਵੀ ਅਸੀਂ ਦੱਸਤਾ ਵਾ, ਤੇ ਉਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਅਸੀਂ ਵਿਆਹ ਵੂਹ ਦੇਵਾਂਗੇ, ਕੋਈ ਗੱਲ ਨਹੀਂ ਏਡੀ।
ਚੱਲ ਕੋਈ ਨਹੀਂ, ਇਹਦੀ ਕਿਹੜੀ ਕੁੜੀ ਆ, ਤੇ ਜੇ ਵਿਆਹ ਵੀ ਦਊ ਤੇ ਫਿਰ ਕੀ ਆਸਰਾ ਚੱਲੀ ਆ, ਦਾਨ ਪੁੰਨ ਆ, ਬੰਦਾ ਕਰਦਾ ਰਵੇ ਤੇ ਚੰਗਾ ਰਹਿੰਦਾ ਸਗੋਂ।
ਓਏ ਆਹੋ, ਇਹ ਤਾਂ ਹੈ ਹੀ ਆ, ਪਰ ਪਹਿਲੋਂ ਗੱਲ ਕੀਤੀ ਹੋਏ ਤੇ ਚੰਗੀ ਗੱਲ ਵਾ ਨਾ।
ਕੋਈ ਨਹੀਂ, ਤੁਸੀਂ ਕਰਤੀ ਤਾਂ ਵਧੀਆ ਕੀਤਾ ਵਾ, ਤੇ ਮੈਂ ਵੀ ਉੱਧਰ ਗੱਲ ਕਰਕੇ ਨਾ ਤੇ ਫਿਰ ਤੁਹਾਨੂੰ ਦੱਸਣੀ ਆ ਵੀ ਕੀ ਆਂਦੇ ਆ।
ਆਹ ਚੱਲ ਕਰਕੇ ਗੱਲ ਫਿਰ ਮੈਨੂੰ ਦੱਸੀ ਚੰਗਾ।
ਹਾਂ, ਮੈਂ ਦੱਸਦੀ, ਕੋਈ ਗੱਲ ਨਹੀਂ।
ਆਹ ਚੰਗਾ।
ਚੱਲ ਆਹ ਚੰਗਾ ਵਾ ਵੀ ਮੰਨ ਗਿਆ ਵਾ। ਹੁਣ ਏਦਾਂ ਕਰਦੀ ਆ, ਉੱਧਰ ਵੀ ਫੋਨ ਕਰ ਹੀ ਲੈਣੀ ਆ।